ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਮਿੱਠੇ ਚੌਲ। ਇਹ ਆਪਾਂ ਕੂਕਰ ਵਿੱਚ ਬਣਾ ਕੇ ਤਿਆਰ ਕਰਾਂਗੇ, ਝਟਪਟ ਬਣ ਕੇ ਤਿਆਰ ਹੋ ਜਾਂਦੇ ਆ। ਤੇ ਆਪਾਂ ਕਿੱਦਾਂ ਬਣਾਉਣੇ ਆ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਫਿਰ ਬਣਾਉਣਾ ਸ਼ੁਰੂ ਕਰਦੇ ਹਾਂ। ਇੱਕ ਕੌਲੀ ਮੈਂ ਚੌਲ ਲਏ ਆ, ਚੌਲ ਜਿਹੜੇ ਵੀ ਤੁਹਾਡੇ ਕੋਲ ਹੈ ਤੁਸੀਂ ਉਹੀ ਲੈ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਧੋ ਲੈਣਾ। ਜਿਹੜੀ ਕੌਲੀ ਦੇ ਨਾਲ ਮੈਂ ਚੌਲ ਲਏ ਆ, ਸਾਰੇ ਨਾਪ ਆਪਾਂ ਇਸੇ ਕੌਲੀ ਦੇ ਨਾਲ ਲਵਾਂਗੇ। ਤੇ ਚੌਲਾਂ ਨੂੰ ਆਪਾਂ ਜਦੋਂ ਤੱਕ ਪਾਣੀ ਸਾਫ਼ ਨਹੀਂ ਹੋ ਜਾਂਦਾ ਉਦੋਂ ਤੱਕ ਮਲ ਮਲ ਕੇ ਕੁਝ ਇਸ ਤਰੀਕੇ ਦੇ ਨਾਲ ਜਿਹੜਾ ਹੈ ਧੋ ਲਵਾਂਗੇ। ਚੌਲ ਜਿਹੜੇ ਮੈਂ ਭਿਉਂ ਕੇ ਨਹੀਂ ਰੱਖ ਰਹੀ ਹਾਂ, ਬਸ ਇਸੇ ਤਰੀਕੇ ਦੇ ਨਾਲ ਧੋ ਕੇ ਇਹਨਾਂ ਨੂੰ ਮੈਂ ਤਿਆਰ ਕਰ ਲਵਾਂਗੀ। ਚੌਲ ਧੋ ਲਏ ਆ, ਇਹਨਾਂ ਨੂੰ ਆਪਾਂ ਸਾਈਡ 'ਤੇ ਕਰਨਾ। ਤੇ ਹੁਣ ਅਗਲੀਆਂ ਚੀਜ਼ਾਂ ਦੇਖ ਲੈਂਦੇ ਹਾਂ ਇਹਦੇ ਵਿੱਚ ਕੀ ਕੀ ਪਾਉਣਾ ਹੈ। ਇਹਦੇ ਲਈ ਮੈਂ ਲਏ ਆ ਤੇ ਕੁਝ ਡਰਾਈ ਫਰੂਟ। ਮੈਂ ਤੇ ਪੰਜ ਤੋਂ ਛੇ ਕਾਜੂ ਲਏ, ਜਿਨ੍ਹਾਂ ਨੂੰ ਦੋ ਦੋ ਟੁਕੜਿਆਂ ਦੇ ਵਿੱਚ ਮੈਂ ਕੱਟ ਲਿਆ। ਅੱਠ ਤੋਂ ਨੌ ਮੈਂ ਬਦਾਮ ਲਏ, ਇਹਨਾਂ ਨੂੰ ਵੀ ਦੋ ਦੋ ਟੁਕੜਿਆਂ ਦੇ ਵਿੱਚ ਕੱਟ ਕਰ ਲਿਆ। ਨਾਰੀਅਲ ਦੇ ਟੁਕੜੇ ਜਿਹੜੇ ਲੰਬੇ ਲੰਬੇ ਪਤਲੇ ਪਤਲੇ ਟੁਕੜਿਆਂ 'ਚ ਕੱਟ ਕੀਤੇ ਹੋਏ ਲਏ ਆ। ਨਾਲ ਹੀ ਲਈਏ ਥੋੜ੍ਹੀ ਜਿਹੀ ਮੈਂ ਕਿਸ਼ਮਿਸ਼। ਡਰਾਈ ਫਰੂਟ ਤੁਸੀਂ ਆਪਣੇ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਹੋ, ਜੇ ਹੋਰ ਵੀ ਪਾਉਣਾ ਚਾਹੁੰਦੇ ਹੋ ਤੇ ਪਾ ਵੀ ਸਕਦੇ ਹੋ। ਅੱਧਾ ਚਮਚ ਸੌਂਫ, ਚਾਰ ਲੌਂਗ ਤੇ ਦੋ ਹਰੀਆਂ ਇਲਾਚੀਆਂ ਲਈਆਂ। ਇਲਾਚੀਆਂ ਨੂੰ ਮੈਂ ਥੋੜ੍ਹਾ ਜਿਹਾ ਖੋਲ੍ਹ ਲਿਆ। ਹੁਣ ਆਪਾਂ ਗੈਸ ਵੱਲ ਚੱਲਦੇ ਹਾਂ, ਬਾਕੀ ਜਿਹੜੀਆਂ ਚੀਜ਼ਾਂ ਪੈਣਗੀਆਂ ਨਾਲ ਦੀ ਨਾਲ ਦੱਸ ਦੇਵਾਂਗੀ। ਇਹ ਚੌਲ ਆਪਾਂ ਕੂਕਰ ਦੇ ਵਿੱਚ ਬਣਾ ਰਹੇ ਹਾਂ ਤੇ ਦੋ ਵੱਡੇ ਚਮਚ ਜਿਹੜੇ ਆ ਘਿਓ ਦੇ ਆਪਾਂ ਕੂਕਰ ਦੇ ਵਿੱਚ ਪਾਵਾਂਗੇ ਤੇ ਘਿਓ ਨੂੰ ਪਹਿਲੇ ਚੰਗੀ ਤਰ੍ਹਾਂ ਦੇ ਨਾਲ ਗਰਮ ਕਰ ਲਵਾਂਗੇ। ਜਦੋਂ ਘਿਓ ਗਰਮ ਹੋ ਜਾਏਗਾ ਤੇ ਫਿਰ ਆਪਾਂ ਇਹਦੇ ਵਿੱਚ ਸਾਰੇ ਡਰਾਈ ਫਰੂਟ, ਲੌਂਗ, ਇਲਾਚੀ ਤੇ ਸੌਂਫ ਜਿਹੜੀ ਇਹਦੇ ਵਿੱਚ ਪਾ ਦੇਣੀ ਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰ ਲੈਣਾ। ਤੇ ਪਹਿਲੇ ਘਿਓ ਜਿਹੜਾ ਇਹਨੂੰ ਗਰਮ ਕਰ ਲਵਾਂਗੇ। ਸਾਰੀਆਂ ਚੀਜ਼ਾਂ ਇਹਦੇ ਵਿੱਚ ਮੈਂ ਪਾ ਕੇ ਫਰਾਈ ਕਰ ਲਈਆਂ। ਇਹ ਕਲਿੱਪ ਮੇਰੇ ਕੋਲੋਂ ਡਿਲੀਟ ਹੋ ਗਈ ਹੈ, ਇਸ ਕਾਰਨ ਮੈਂ ਤੁਹਾਨੂੰ ਦਿਖਾ ਨਹੀਂ ਸਕੀ। ਤੇ ਡਰਾਈ ਫਰੂਟ ਜਿਹੜੇ ਇਹ ਫਰਾਈ ਹੋ ਗਏ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੌਲ ਜਿਹੜੇ ਧੋ ਕੇ ਰੱਖੇ ਹੋਏ ਆ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਇਹ ਚੌਲ ਜਿਹੜੇ ਆ ਬਣ ਕੇ ਤਿਆਰ ਹੁੰਦੇ ਆ, ਮਿੱਠੇ ਚੌਲ। ਇਸ ਤਰੀਕੇ ਦੇ ਨਾਲ ਇੱਕ ਵਾਰ ਤੁਸੀਂ ਬਣਾ ਕੇ ਦੇਖਿਓ। ਕੂਕਰ ਵਿੱਚ ਬਣਾ ਰਹੇ ਆ ਤੇ ਝਟਪਟ ਬਣ ਵੀ ਜਾਂਦੇ ਆ। ਹੁਣ ਆਪਾਂ ਚੌਲ ਪਾ ਕੇ ਇਹਨਾਂ ਨੂੰ ਦੋ ਮਿੰਟ ਲਈ ਜਿਹੜਾ ਇਹ ਆ ਭੁੰਨ ਲਵਾਂਗੇ ਸਾਰੀਆਂ ਚੀਜ਼ਾਂ ਦੇ ਨਾਲ। ਇਸ ਤਰੀਕੇ ਦੇ ਨਾਲ ਚੌਲ ਖੜੇ ਖੜੇ ਖਿਲੇ ਖਿਲੇ ਬਣ ਕੇ ਤਿਆਰ ਹੋਣਗੇ ਤੇ ਬਹੁਤ ਹੀ ਵਧੀਆ ਲੱਗਣਗੇ ਦੇਖਣ ਦੇ ਵਿੱਚ ਵੀ ਤੇ ਖਾਣ ਦੇ ਵਿੱਚ ਵੀ। ਚੌਲ ਭੁੱਜ ਗਏ ਤੇ ਹੁਣ ਮੈਂ ਇੱਕ ਕੌਲੀ ਚੌਲ ਤੇ ਡੇਢ ਕੌਲੀ ਦੇ ਵਿੱਚ ਪਾਣੀ ਪਾ ਰਹੀ ਹਾਂ। ਇੱਕ ਕੌਲੀ ਚੌਲ ਤੇ ਦੋ ਕੌਲੀਆਂ ਮੈਕਸੀਮਮ ਪਾਣੀ ਜਿਹੜਾ ਇਹਦੇ ਵਿੱਚ ਪੈਂਦਾ ਹੈ, ਪਰ ਮੈਂ ਡੇਢ ਕੌਲੀ ਇਸ ਕਾਰਨ ਪਾ ਰਹੀ ਹਾਂ ਕਿਉਂਕਿ ਅੱਧੀ ਕੌਲੀ ਆਪਾਂ ਇਹਦੇ ਵਿੱਚ ਖੰਡ ਪਾਣੀ ਹੈ ਤੇ ਖੰਡ ਜਦੋਂ ਘੁਲ ਜਾਂਦੀ ਹੈ ਤੇ ਆਪਣਾ ਪਾਣੀ ਛੱਡਦੀ ਹੈ, ਇਸ ਕਾਰਨ ਮੈਂ ਪਾਣੀ ਜਿਹੜਾ ਥੋੜ੍ਹਾ ਘੱਟ ਪਾਇਆ। ਤੇ ਖੰਡ ਮੈਂ ਅੱਧੀ ਕੌਲੀ ਪਾਈ ਹੈ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ, ਪਰ ਜ਼ਿਆਦਾ ਨਾ ਪਾਇਓ। ਅੱਧੀ ਕੌਲੀ ਖੰਡ ਇਹਦੇ ਵਿੱਚ ਇੱਕਦਮ ਪਰਫੈਕਟ ਹੈ। ਹੁਣ ਮੈਂ ਇਹਦੇ ਵਿੱਚ ਪਾਇਆ ਇੱਕ ਚੁੰਡੀ ਯੈਲੋ ਫੂਡ ਕਲਰ ਤੇ ਇੱਕ ਚੁੰਡੀ ਰੈੱਡ ਫੂਡ ਕਲਰ। ਇਹਦੇ ਨਾਲ ਕਲਰ ਬਹੁਤ ਵਧੀਆ ਆਉਂਦਾ ਦੋਨਾਂ ਦੋਨਾਂ ਨੂੰ ਜਦੋਂ ਆਪਾਂ ਮਿਕਸ ਕਰਕੇ ਪਾਉਂਦੇ ਹਾਂ। ਜੇਕਰ ਤੁਹਾਡੇ ਕੋਲ ਨਹੀਂ ਹੈ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ ਜਾਂ ਥੋੜ੍ਹੀ ਜਿਹੀ ਹਲਦੀ ਵੀ ਇਹਦੇ ਵਿੱਚ ਪਾ ਸਕਦੇ ਹੋ। ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਕਰ ਲਈਆਂ ਤਾਂ ਹੁਣ ਆਪਾਂ ਕੂਕਰ ਦਾ ਢੱਕਣ ਜਿਹੜਾ ਬੰਦ ਕਰ ਦੇਵਾਂਗੇ ਤੇ ਹਾਈ ਫਲੇਮ 'ਤੇ ਦੋ ਸੀਟੀ ਲੱਗਣ ਦੇਵਾਂਗੇ। ਜਦੋਂ ਦੋ ਸੀਟੀ ਲੱਗ ਜਾਏਗੀ ਤੇ ਫਿਰ ਆਪਾਂ ਗੈਸ ਜਿਹੜੀ ਹੈ ਬੰਦ ਕਰ ਦੇਣੀ ਹੈ ਤੇ ਭਾਫ ਇਹਦੀ ਆਪਣੇ ਆਪ ਜਿਹੜੀ ਹੈ ਉਹ ਨਿਕਲਣ ਦੇਵਾਂਗੇ। ਤੇ ਦੇਖਦੇ ਹਾਂ ਦੋ ਸੀਟੀ ਲੱਗਣ ਤੋਂ ਬਾਅਦ ਅਗਲਾ ਸਟੈਪ।
ਦੋ ਸੀਟੀਆਂ ਆ ਚੁੱਕੀਆਂ, ਤੁਸੀਂ ਦੇਖ ਸਕਦੇ ਹੋ ਲਾਸਟ ਵਾਲੀ ਸੀਟੀ ਜਿਹੜੀ ਹੈ, ਦੂਜੀ ਸੀਟੀ ਇਹ ਆ ਗਈ ਹੈ। ਤਾਂ ਹੁਣ ਆਪਾਂ ਗੈਸ ਜਿਹੜੀ ਹੈ ਬੰਦ ਕਰ ਦੇਣੀ ਹੈ ਤੇ ਬੰਦ ਕਰਕੇ ਇਹਦੀ ਭਾਫ ਆਪਣੇ ਆਪ ਨਿਕਲਣੀ ਛੱਡ ਦਿੰਦੇ ਹਾਂ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੀ ਰੈਸਪੀਜ਼ ਤੁਹਾਨੂੰ ਕਿੱਦਾਂ ਲੱਗਦੀ ਹੈ, ਇਹ ਵੀ ਜ਼ਰੂਰ ਦੱਸਿਓ। ਕੂਕਰ ਦੀ ਭਾਫ ਨਿਕਲ ਚੁੱਕੀ ਹੈ, ਕੂਕਰ ਹਲਕਾ ਜਿਹਾ ਠੰਡਾ ਹੋ ਗਿਆ। ਤਾਂ ਹੁਣ ਆਪਾਂ ਕੀ ਕਰਾਂਗੇ, ਜਿਹੜੇ ਚੌਲ ਹੈ ਇਹਨਾਂ ਨੂੰ ਆਪਾਂ ਕੜਛੀ ਦੀ ਡੰਡੀ ਦੇ ਨਾਲ, ਕੜਛੀ ਦੇ ਨਾਲ ਇਹਨਾਂ ਨੂੰ ਆਪਾਂ ਨਹੀਂ ਹਿਲਾਵਾਂਗੇ, ਕੜਛੀ ਦੀ ਡੰਡੀ ਦੇ ਨਾਲ ਹਿਲਾਵਾਂਗੇ। ਇਹਦੇ ਨਾਲ ਕੀ ਹੁੰਦਾ ਕਿ ਜਿਹੜੇ ਚੌਲ ਹੈ ਇਹ ਟੁੱਟਦੇ ਨਹੀਂ ਹੈ, ਇੱਕਦਮ ਖਿਲੇ ਖਿਲੇ ਜਿਹੜੇ ਅਲੱਗ-ਅਲੱਗ ਚੌਲ ਜਿਹੜੇ ਇਹ ਰਹਿੰਦੇ ਆ। ਜਦੋਂ ਆਪਾਂ ਇਹਨਾਂ ਨੂੰ ਕੜਛੀ ਦੇ ਨਾਲ ਹਿਲਾਵਾਂਗੇ ਤੇ ਕੜਛੀ ਦੇ ਨਾਲ ਇੱਕਦਮ ਇਕੱਠੇ ਹੋ ਜਾਂਦੇ ਆ ਤੇ ਦੇਖਣ ਦੇ ਵਿੱਚ ਵਧੀਆ ਨਹੀਂ ਲੱਗਦੇ। ਤੇ ਚੌਲ ਸਾਡੇ ਬਣ ਕੇ ਤਿਆਰ ਹੈ। ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਰੈਸਪੀ ਕਿੱਦਾਂ ਲੱਗੀ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਇੱਕ ਵਾਰ ਚੌਲ ਬਣਾ ਕੇ ਜ਼ਰੂਰ ਦੇਖਿਓ, ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਮਿੱਠੇ ਚੌਲ ਕਿੱਦਾਂ ਦੇ ਬਣੇ ਸੀ। ਮਿਲਦੇ ਆ ਇੱਦਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।